ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਇਹ ਵੀਡੀਓ ਵੇਖਣ ਵਾਲੇ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਬਾਈ ਜੀ, ਇੱਕ ਕਹਾਵਤ ਸਿਆਣਿਆਂ ਦੀ ਸਹੀ ਆ, ਪੁਰਾਣੇ ਬਜ਼ੁਰਗਾਂ ਦੀ, ਕਿ ਮੰਗਵੀਆਂ ਕੁੱਤੀਆਂ ਸ਼ਿਕਾਰ ਨਹੀਂ ਮਾਰਦੀਆਂ। ਉਹ ਤੁਹਾਡੇ ਨਾਲ ਗੱਲ ਕਰਨ ਲੱਗੇ ਆਪਾਂ ਆਪਦੇ ਖੇਤ ਦੀ। ਜੇ ਕੋਈ ਆਮ ਬੰਦਾ ਗ੍ਰਸਤੀ ਹੋਵੇ, ਜੇ ਉਹ ਤੋਂ ਇਹ ਨੁਕਸਾਨ ਹੋਇਆ ਹੁੰਦਾ ਤਾਂ ਬਾਈ ਜੀ ਤੁਸੀਂ ਆਪ ਹੀ ਦੇਖ ਲਓ ਵੀ ਉਹਦੇ ਨਾਲ ਆਪਾਂ ਕੀ ਹਾਲ ਕਰਦੇ, ਜਾਂ ਬਰਾਬਰ ਉਹਦਾ ਉਨਾ ਨੁਕਸਾਨ ਕਰਦੇ ਆਪਾਂ। ਇੱਥੇ ਹੁਣ ਆ ਕੇ ਬਾਈ ਆਪਾਂ ਇੰਨੇ ਬੇਵਸੂ ਹੋ ਗਏ ਕਿ ਬੋਲਣ ਜੋਗੇ ਵੀ ਹੈ ਨਹੀਂ ਕੁਛ ਯਾਰ। ਗੱਲ ਕਰਦੇ ਹਾਂ, ਤੁਹਾਨੂੰ ਆ ਦਿਖਾਉਣੇ ਬਾਈ ਗੁਰੂ ਘਰ। ਉਹ ਮੁੰਡਾ ਪਾਣੀ ਲਾਈ ਜਾਂਦਾ, ਆਹ ਰੇਜ ਕੀਤਾ ਹੈਗਾ, ਉਹ ਵੱਟ ਪਾਈ ਹੈ ਨਾਲ ਵੀ ਇੱਧਰ ਆਪਣਾ ਥੋੜ੍ਹਾ ਜਿਹਾ ਬਾਹ ਨੀਵਾਂ ਪੈ ਜਾਂਦਾ, ਬਾਹਲਾ ਨਹੀਂ, ਚਾਰ ਕੁ ਉਂਗਲਾਂ ਦਾ ਫਰਕ ਹੀ ਹੈ ਵੀ ਸਾਂਝੀ ਵੱਟ ਤੇ ਕਈ ਚੂਹੇ ਚਾਹੇ ਖੱਡਾਂ ਪਾ ਦਿੰਦੇ। ਤੇ ਆਹ ਵੱਟਾਂ ਮੰਨ ਲਾ ਵੀ ਪਾਤੀਆਂ ਸੀ ਪਹਿਲਾਂ, ਆਹ ਵੱਟ ਪਾਈ ਹੋਈ ਹੈ ਸਾਰੇ। ਉੱਧਰੋਂ ਕੀ ਕਰਿਆ, ਕਿਆਰੇ ਭਰ ਕੇ, ਪਤਾ ਨਹੀਂ ਚੌਵੀ ਘੰਟੇ ਵਾਲੀ ਮੋਟਰ ਚੱਲਦੀ ਹੈ, ਦਿਨੇ ਸਾਰੀ ਰਾਤ ਹੀ ਵਰੀ ਗਈ ਹੋਊਗੀ, ਐਂ ਵੱਟਾਂ ਵੱਢਤੀਆਂ, ਉਹ ਵੱਢੀਆਂ ਪਈਆਂ ਜਿਵੇਂ ਉਹ ਚੀਜ਼। ਫੇਰ ਐਂ ਨਹੀਂ ਵੱਢ ਕੇ ਵੀ ਭਾਈ ਤੂੰ ਕੋਲੇ ਖੜ੍ਹ ਕੇ ਲਾ ਲਾ ਯਾਰ, ਬੰਦ ਤਾਂ ਕਰ ਦੇ। ਆਹ ਸੇ ਬਾਈ ਡੇਢ ਕਿੱਲਾ ਥਾਂ ਨੱਕੋ ਨੱਕ ਭਰਿਆ ਪਿਆ। ਹੁਣ ਤੁਸੀਂ ਐਂ ਦੱਸੋ ਵੀ ਇਹਦਾ ਮੈਂ ਕੀ ਹੱਲ ਕਰੂੰ ਯਾਰ। ਅਸੀਂ ਤਾਂ ਕੱਲ੍ਹ ਬਾਈ ਆਏ ਸੀ ਇੱਥੇ ਪਰਾਲੀ ਨੂੰ ਅੱਗ ਲਾਉਣ ਤੇ ਵੀ ਕਣਕ ਬੀਜਣ, ਪਹਿਲਾਂ ਡੀ ਏ ਪੀ ਕੰਨਿਓ ਲੇਟ ਹੋ ਗਏ। ਹੁਣ ਜਦੋਂ ਆ ਕੇ ਦੇਖਿਆ ਤੇ ਬਹੁਤ ਜ਼ਿਆਦਾ ਮਨ ਦੁਖੀ ਹੋਇਆ ਵੀ ਯਾਰ ਕਿੱਥੇ ਤਾਂ ਕਣਕ ਬੀਜਣੀ ਸੀ ਤੇ ਕਿੱਥੇ ਹੁਣ ਆਹ ਭਰਿਆ ਖੜ੍ਹਾ ਬਾਈ। ਆਹ ਸੇ ਪੌਣੇ ਦੋ ਕਿੱਲੇ ਥਾਂ ਹੋ ਉੱਥੋਂ ਦੀ ਉਹ ਸੇ। ਹੁਣ ਗੁਰੂ ਘਰ ਦਾ ਕਰਕੇ ਹੁਣ ਕੁਛ ਵੀ ਨਹੀਂ ਕਹਿ ਸਕਦੇ ਯਾਰ। ਤੇ ਜੇ ਉਹ ਬਾਬੇ ਨੂੰ ਇੱਕ ਵਾਰੀ ਮੈਂ ਪਹਿਲਾਂ ਲਾਂਭਾ ਦੇਣ ਗਿਆ, ਬਾਬਾ ਚਰਨਜੀਤ ਸਿੰਘ ਕਾਰ ਸੇਵਾ ਵਾਲੇ ਆ ਮਹਾਂਪੁਰਸ਼, ਮੈਂ ਕਿਹਾ ਬਾਬਾ ਜੀ ਤੁਸੀਂ ਮਾੜਾ ਮੋਟਾ ਆਪਦਾ ਕੋਈ ਇੱਥੇ ਜਿਹੜਾ ਬੰਦਾ ਰੱਖਿਆ ਉਹਨੂੰ ਕਹੋ ਕਰੋ ਵੀ ਮੇਰੇ ਕਣਕ ਫਸਲ ਦਾ ਆਏ ਸਾਲ ਨੁਕਸਾਨ ਹੁੰਦਾ ਹੈਗਾ। ਉਲਟਾ ਮੈਨੂੰ ਬੋਲਦਾ, ਕਹਿੰਦਾ ਸ਼ੇਰ ਬੱਗਿਆ, ਕਹਿੰਦਾ ਸੀਰੀ ਤੇ ਗ੍ਰੰਥੀ ਨੂੰ ਦੋ ਸਾਲਾਂ ਬਾਅਦ ਬਦਲਣਾ ਚਾਹੀਦਾ। ਵੀ ਦੱਸੋ ਯਾਰ ਵੀ ਆਹ ਜੋ ਗੱਲ ਦਾ ਜਵਾਬ ਆ ਵੀ ਅਗਲੇ ਦਾ ਨੁਕਸਾਨ ਕਰਕੇ ਮਗਰੋਂ ਕਹਿ ਦਿਓ ਵੀ ਆਪਾਂ ਸੀਰੀ ਤੇ ਗ੍ਰੰਥੀ ਨੂੰ ਦੋ ਸਾਲਾਂ ਬਾਅਦ ਬਦਲਣਾ ਚਾਹੀਦਾ ਹੈਗਾ।
ਹੁਣ ਤੁਸੀਂ ਮੈਨੂੰ ਵੀਰ ਬਣ ਕੇ ਆ ਆਹ ਡੂਢ ਕਿੱਲਾ ਮੈਂ ਸੁਣਨਾ ਉੱਧਰ ਗਾਹਾਂ ਵੀ ਜਾ ਕੇ ਦਿਖਾਉਣਾ ਹੈਗਾ, ਸਾਰੀ ਕਰਤੂਤ ਦਿਖਾਉਣਾ ਇਹਨਾਂ ਮੰਗਵੀਆਂ ਕੁੱਤੀਆਂ ਦੀ। ਆਹ ਸ਼ਬਦ ਮੇਰੇ ਇੰਨਾ ਮਨ 'ਚ ਦੁਖੀ ਹੋ ਕੇ ਨਿਕਲਿਆ ਵੀ ਹੁਣ ਬੱਸ ਨਹੀਂ ਚੱਲਦਾ ਵੀ ਸਾਲੇ ਦੇ ਚਪੇੜੇ ਲਾਵਾਂ ਭੈਣ ਚੋਦ ਦੇ ਮੈਂ। ਤੇ ਜੇ ਜੇ ਕਿਤੇ ਬਾਈ ਇਹ ਇੱਕ ਨੁਕਸਾਨ ਕਿਸੇ ਹੋਰ ਨੇ ਕੀਤਾ ਹੁੰਦਾ ਨਾ, ਤੇ ਜੇ ਬਰਾਬਰ ਨਾ ਡੂਢ ਦੇ ਚਾਰ ਕਿੱਲੇ ਉਹਦੇ ਖਰਾਬ ਕੀਤੇ ਹੁੰਦੇ ਤਾਂ ਆਪਾਂ ਨੂੰ ਵੀ ਕਿਹਨੇ ਆਖਣਾ ਸੀਗਾ। ਹੁਣ ਇੱਥੇ ਆ ਕੇ ਇੰਨੇ ਬੇਵਸੂ ਹੋ ਗਏ ਕਿ ਆਹ ਤੁਹਾਡੇ ਨਾਲ ਸਿਰਫ ਇਕੱਲੀ ਭੜਾਸ ਕੱਢ ਸਕਦੇ ਆਪਾਂ ਵੀ ਯਾਰ। ਹੁਣ ਦੇਖੋ ਤੁਸੀਂ, ਆਹ ਦੇਖੋ, ਆਹ ਪਾਣੀ ਭਰਿਆ ਖੜਾ ਜਮਾਂ। ਤੇ ਹਜੇ ਮੈਂ ਤੁਹਾਨੂੰ ਨਾ ਗਾਂਹ ਜਾ ਕੇ ਹੋਰ ਦਿਖਾਉਣਾ ਹੈਗਾ। ਇੱਕ ਮਿੰਟ, ਜੇ ਵੀਡੀਓ ਜ਼ਿਆਦਾ ਲੰਮੀ ਹੋ ਜਾਊਗੀ, ਮੈਂ ਤੁਹਾਨੂੰ ਕੱਟ ਕੇ ਦਿਖਾ ਕੇ ਲਿਆਉਣਾ। ਆਹ ਦੇਖੋ ਸਾਰਾ ਬਾਈ ਐ ਤਲਾਅ ਬਣਿਆ ਪਿਆ। ਹੁਣ ਇਹਦਾ ਮੈਨੂੰ ਤੂੰ ਕੋਈ ਜੇ ਕੋਈ ਇਹਦਾ ਦੱਸੋ ਵੀ ਬਾਈ ਯਾਰ ਹੁਣ ਮੈਂ ਕੀ ਕਰਾਂ ਤੇ ਕੀ ਨਾ ਕਰਾਂ। ਆਹ ਭਰਿਆ ਪਿਆ ਸਾਰਾ ਤੇ ਆਹ ਵੱਟਾਂ ਨਾ ਮੈਂ ਆ ਕੇ ਤੜਕੇ ਬੰਦ ਕਰੀਆਂ ਗੀਆਂ। ਆਹ ਦੇਖੋ ਹਜੇ ਵੀ ਪਾਣੀ ਨਿਕਲੀ ਜਾਂਦਾ ਯਾਰ। ਕੀ ਐਡੀ ਸ਼ਰਮ ਲਾਹ ਲਈ ਆ ਯਾਰ ਆਪਾਂ ਇਹਨਾਂ ਨੇ ਬੰਦਿਆਂ ਨੇ। ਤੇ ਕਿੱਲਾ ਥਾਂ ਆ ਭਰਿਆ ਪਿਆ ਭਰਾਵੋ, ਆਹ ਦੇਖੋ ਯਾਰ। ਬੰਦਾ ਹੁਣ ਤੁਸੀਂ ਮੈਨੂੰ ਐਂ ਦੱਸ ਦਿਓ ਵੀਰ ਬਣ ਕੇ ਵੀ ਕਰੇ ਤਾਂ ਕਰੇ ਕੀ ਯਾਰ। ਤੇ ਜੇ ਕੋਈ ਇੱਥੇ ਇੱਕ ਅੱਧਾ ਕੋਈ ਖਸਮ ਕਸਾਈ ਹੋਵੇ ਤਾਂ ਲਾਂਭਾ ਦੇ ਦਈਏ, ਸਾਰੇ ਮੁੱਕਰ ਗਏ। ਉਹ ਘਰੇ ਮੈਂ ਨਹੀਂ ਛੱਡੀ, ਉਹ ਘਰੇ ਮੈਂ ਨਹੀਂ ਛੱਡੀ। ਲੈ ਹੁਣ ਦੱਸ ਤੁਸੀਂ ਐਂ ਦੱਸੋ ਯਾਰ ਇਹਦਾ ਹੁਣ ਕੀ ਉਹ ਕਰਾਂ ਮੈਂ। ਆ ਉੱਤੋਂ ਉੱਤੋਂ ਅੱਧ ਪਚੱਧ ਮੱਚ ਗਿਆ, ਅੱਧ ਪਚੱਧ ਰਹਿ ਗਿਆ। ਸ਼ੀਕ ਨਾਲਾ ਹੋ ਆ ਸਾਹਮਣੇ ਬਾਈ, ਸਾਰਾ ਧੁਰ ਤੋਂ ਧੁਰ ਇੱਕੇ ਨੱਕੇ ਉਹ ਭਰਿਆ ਖੜਾ। ਕਿਆਰਾ ਆ ਭਰਿਆ ਪਿਆ, ਡੂਢ ਕਿੱਲਾ ਥਾਂ ਹੋਊਗਾ ਘੱਟੋ ਘੱਟ। ਚਾਰ ਕਿੱਲਿਆਂ ਦੇ ਵਿੱਚੋਂ ਕਿੱਲਾ ਥਾਂ ਦਾ ਉਹ ਬਚਿਆ ਇੱਕ। ਹੁਣ ਤੁਸੀਂ ਮੈਨੂੰ ਐਂ ਦੱਸੋ ਵੀ ਇਹਦਾ ਮੈਂ ਕੀ ਉਹ ਕਰਾਂ ਯਾਰ। ਤੇ ਜੇ ਕੁਛ ਮਾੜਾ ਮੋਟਾ ਕਹਿਣੇ ਕਰਦੇ ਆ, ਫੇਰ ਅਗਲਾ ਕਹਿੰਦਾ ਯਾਰ ਕੋਈ ਨਹੀਂ ਗੁਰੂ ਘਰ ਹੈ ਜਾਂ ਬਾਬੇ ਵਾਲਾ। ਦੱਸੋ ਹੁਣ ਯਾਰ ਇਹਦੇ ਵਿੱਚ ਕੀ ਹੱਲ ਕਰੀਏ। ਹੁਣ ਅੱਜ ਦਾ ਹੁਣ ਦਾ ਪਾਣੀ ਦਾ ਡੱਟਿਆ ਤੁਸੀਂ ਦੇਖ ਲਓ, ਇਹ ਭੈਣ ਚੋਦ ਦਾ ਕਿੰਨਾ ਚਿਰ ਵੀਹ ਪੱਚੀ ਦਿਨ ਬਿਆਨ ਪਛੇਤੀ ਹੋਊਗੀ ਭਰਾਵੋ। ਆਹ ਹਾਲ ਹੈਗਾ। ਮੈਨੂੰ ਐ ਨਹੀਂ ਸਮਝ ਆਉਂਦੀ ਯਾਰ, ਭੈਣ ਚੋਦ ਇਸ ਲੋਟ ਦਾ ਗ੍ਰਸਤੀ ਬੰਦਾ ਨਹੀਂ ਕਰਦਾ ਵੀ ਤੂੰ ਤੇਰਾਂ ਚੌਦਾਂ ਕਿੱਲੇ ਜ਼ਮੀਨ ਵਾਹਣ ਵਾਹੁਣਾ ਯਾਰ, ਬਾਬਾ ਦੀ ਗੱਲ ਹੈ ਵੀ ਤੂੰ ਪੱਕਾ ਬੰਦਾ ਰੱਖ, ਰੁਪਈਏ ਦੇ। ਡਾਲੀ ਵਾਲੇ ਤਾਂ ਪਿੱਟੀ ਜਾਂਦੇ ਆ ਕਿਸੇ ਨੂੰ, ਉਹਨੂੰ ਨਹੀਂ ਆ ਕਰਦਾ ਉਹ। ਐਵੇਂ ਫੋਰ ਬਾਹਲੀਆਂ ਗੱਲਾਂ ਬਾਈ ਸੱਚ ਮੂੰਹ ਚੋਂ ਨਿਕਲ ਜੂਗਾ ਯਾਰ, ਤੇ ਮੁੜ ਕੇ ਕਿਸੇ ਨੇ ਕਿਵੇਂ ਕਿਵੇਂ ਉਹ ਕਹਿਣਾ, ਕਿਸੇ ਨੇ ਕਿਵੇਂ ਕਹਿਣਾ ਹੈਗਾ। ਵੀ ਤੇਰਾਂ ਚੌਦਾਂ ਕਿੱਲਿਆਂ ਦੀ ਵਾਹੀ ਬਾਈ ਯਾਰ, ਮੰਗਵੀਆਂ ਕੁੱਤੀਆਂ ਕਿੱਥੋਂ ਸ਼ਿਕਾਰ ਖੇਡ ਲੈਣਗੀਆਂ, ਮੈਨੂੰ ਐਂ ਦੱਸੋ ਤੁਸੀਂ ਯਾਰ। ਅੱਗੇ ਝੋਨੇ ਵੇਲੇ ਤਾਂ ਉਧਰੋਂ ਮੀਂਹ ਪਈ ਜਾਵੇ, ਛੱਡ ਕੇ ਮੋਟਰ ਆਪ ਕਮਰੇ 'ਚ ਜਾ ਕੇ ਬਹਿ ਗਏ, ਤੇਰੀ ਭੈਣ ਦੀ ਲਾਂ ਤਾਂ ਸਾਰਾ ਝੋਨਾ ਡੁੱਬ ਗਿਆ। ਦੋ ਵਾਰੀ ਝੋਨਾ ਲਾਉਣਾ ਪੈ ਗਿਆ ਯਾਰ।
ਅੱਛਾ ਭਰਾਵੋ, ਵੀਡੀਓ ਲੰਮੀ ਹੋ ਜਾਊ। ਆਹ ਦੇਖ ਲਓ ਇਹਨਾਂ ਦੀਆਂ ਕਰਤੂਤਾਂ ਮੰਗਵੀਆਂ ਕੁੱਤਿਆਂ ਦੀਆਂ। ਉਹ ਵੱਟ ਨਾਲ ਪਾਈ ਸੀਗੀ ਵੀ ਤੂੰ ਉਹਨੂੰ ਤਾਂ ਨਾ ਫੇਰੇ ਦੇ ਵੱਢ, ਕੋਈ ਮੰਜਾ ਮਰਲਾ ਮੰਜੇ ਦਾ ਥਾਂ ਹੋਵੇ ਤਾਂ ਯਾਰ ਜਰ ਲਈਏ। ਅੱਛਾ ਭਰਾਵੋ, ਜੋ ਤੁਹਾਡੇ ਮਨ 'ਚ ਵਿਚਾਰ ਆਇਆ ਜ਼ਰੂਰ ਕਮੈਂਟ ਕਰਕੇ ਦੱਸਿਓ, ਕਿਹੜਾ ਬੀਜ ਬੀਜੀਏ, ਕੀ ਇਹਦਾ ਹੱਲ ਕਰੀਏ, ਹੁਣ ਕੋਈ ਪਰਾਲੀ ਕਿਵੇਂ ਹਿਸਾਬ 'ਚ ਆਊਗੀ। ਤੁਹਾਡਾ ਆਪਣਾ ਸਿੱਧੂ ਬਾਈ ਬਠਿੰਡੇ ਤੋਂ। ਵਾਹਿਗੁਰੂ ਜੀ ਕਾ ਖਾਲਸਾ ਭਰਾਵੋ, ਵਾਹਿਗੁਰੂ ਜੀ ਕੀ ਫਤਿਹ।